ਆ ਪੰਜਾਬ 'ਚ ਹੀ ਹੈ ਜਿਹੜਾ ਤੁਸੀਂ ਦਿੱਲੀ ਜਾਂਦੇ ਹੋ ਸਹੁਰੇ। ਅੱਛਾ ਬੰਦ ਮੈਂ ਕਈ, ਕਿਉਂਕਿ ਮੈਂ ਤਾਂ ਬਹੁਤ ਚਿਰ ਤੋਂ ਸੜਕਾਂ ਤੇ ਫਿਰਦਾ ਨਾ, ਸਤਾਰਾਂ ਸਾਲ ਦੀ ਉਮਰ 'ਚ ਨਿਕਲ ਗਿਆ ਸੀ ਘਰੋਂ ਬਾਹਰ। ਮੈਂ ਐ ਨਹੀਂ ਹੈਗਾ ਸੀ ਵੀ ਨਿਕਲ ਗਿਆ ਸੀ, ਮਤਲਬ ਕੱਢਤਾ ਸੀ, ਮਤਲਬ ਕਾਮਯਾਬ ਹੋ ਗਏ ਸੀਗੇ। ਮਤਲਬ ਘਰ ਛੱਡਣਾ ਪੈ ਗਿਆ, ਜੱਦੀ ਘਰਾਂ 'ਚ ਰਹਿ ਕੇ ਤਰੱਕੀਆਂ ਨਹੀਂ ਹੁੰਦੀਆਂ। ਉਸਪਾਲ ਸਾਹਿਬ ਬੈਠੇ ਆ, ਘਰ ਇਹਨਾਂ ਨੇ ਵੀ ਜੱਦੀ ਛੱਡੇ ਹੋਏ ਨੇ ਸਾਰਿਆਂ ਨੇ। ਜੱਦੀ ਘਰਾਂ 'ਚ ਰਹਿ ਕੇ ਤਾਂ ਫਿਰ ਜੱਦੀ 'ਚ ਹੀ ਰਹਿ ਜਾਓਗੇ ਫਿਰ। ਇਹ ਤਾਂ ਫਿਰ ਬਾਹਰ ਤਾਂ ਜਾਣਾ ਹੀ ਪੈਂਦਾ ਤਰੱਕੀਆਂ ਵਾਸਤੇ। ਜਿੰਨੇ ਵੀ ਢਾਬੇ ਨੇ ਲਓ, ਉਹਨਾਂ ਦੇ ਮਾਲਕ ਅੱਧਿਆਂ ਅੱਧਿਆਂ ਤੋਂ ਤੱਕ ਮਾਲਕ ਪੰਜਾਬੀ ਨਹੀਂ ਹੈਗੇ, ਪਰ ਨਾ ਪੰਜਾਬੀ ਢਾਬਾ ਹੈ, ਨਾ ਪਹਿਲਵਾਨ ਦਾ ਢਾਬਾ ਹੈ ਨਾ। ਕਾਰਨ ਕਿ ਪੰਜਾਬੀ ਰੋਟੀ ਖਾਂਦੇ ਨੇ ਅਸਲ 'ਚ। ਪੰਜਾਬੀ ਢਾਬਾ ਦੇਖ ਕੇ ਰੁਕਣਾ ਹੈ। ਤੁਸੀਂ ਇੱਧਰ ਦੂਰ ਦਾ ਦੇਹਰਾਦੂਨ ਲੰਘ ਜਿਓ, ਇੱਧਰੋਂ ਤੁਸੀਂ ਸੰਗਰੀਆ ਟੱਪ ਜਿਓ ਡੱਬ ਵਾਲੀ ਤੋਂ ਅੱਗੇ ਢਾਬੇ ਹੀ ਨਹੀਂ ਹੈਗੇ। ਜੇ ਹੈਗਾ ਵੀ ਤਾਂ ਵੀ ਪੰਜਾਬੀ ਲਿਖਿਆ ਹੋਇਆ, ਯਹਾਂ ਪੰਜਾਬੀ ਖਾਣਾ ਮਿਲਤਾ ਹੈ, ਕਿਉਂਕਿ ਉਹਨੂੰ ਪਤਾ ਖਾਣ ਪੀਣ ਵਾਲੇ ਪੰਜਾਬੀ ਹੋਈ ਆ ਬਸ। ਸੋ ਸਾਡਾ ਪੰਜਾਬ ਜੇ ਅਸੀਂ ਆਹ ਲਾਗੂ ਕਰਾਂਗੇ ਨਾ ਤਾਂ ਸਾਡੇ ਰੋਟੀ ਪੈਦਾ ਹੋਊ। ਅੰਨਦਾਤਾ ਜੇ ਕਿਸਾਨ ਹੈ ਤਾਂ ਅੰਨਦਾਤਾ ਇੰਡਸਟਰੀਲਿਸਟ ਵੀ ਹੈ। ਕਿੰਨੇ ਚੁੱਲ੍ਹੇ ਤੁਹਾਡੇ ਕਰਕੇ ਜਲਦੇ ਨੇ ਜੀ, ਕਿੰਨੇ। ਮੈਂ ਜਦੋਂ ਦੇਖਦਾ ਕਈ ਵਾਰੀ ਉਹ ਟਾਈਮ ਤੇ ਸੜਕ ਤੇ ਹੁੰਦੇ ਅਸੀਂ ਵੀ, ਜਦੋਂ ਛੁੱਟੀ ਹੁੰਦੀ ਹੈ ਪੰਜ ਵਜੇ ਜਾਂ ਸਾਢੇ ਪੰਜ ਵਜੇ, ਛੇ ਵਜੇ, ਸੱਤ ਵਜੇ ਇੰਡਸਟਰੀ ਦੇ ਵਿੱਚ ਜਦੋਂ ਆਫ ਹੁੰਦਾ ਜਾਂ ਸ਼ਿਫਟ ਚੇਂਜ ਹੁੰਦੀ ਹੈ, ਹਜ਼ਾਰਾਂ ਲੋਕ ਟਿਫਨ ਲੈ ਕੇ ਆਪਣੇ ਸਾਈਕਲਾਂ ਤੇ, ਕੋਈ ਪੈਦਲ ਐਂ ਤੁਰੇ ਜਾਂਦੇ। ਉਹ ਟਿਫਨ ਕਾਹਦੇ ਨੇ? ਰੋਟੀ ਦੇ। ਉਹ ਖਾਲੀ ਲੈ ਕੇ ਜਾਂਦੇ ਨੇ ਸ਼ਾਮ ਨੂੰ, ਸਵੇਰੇ ਭਰ ਕੇ ਆਉਂਦੇ ਨੇ। ਭਰਦਾ ਕੌਣ ਹੈ? ਇੰਡਸਟਰੀ ਵਾਲੇ। ਭਰਦਾ ਕੌਣ ਹੈ? ਕਿਸਾਨ। ਸੋ ਸਾਰੇ ਇਕੱਠੇ ਇੱਕ ਕੜੀ ਹੈ ਇਹ। ਇਹ ਜੇ ਇਕੱਠੇ ਤਰੱਕੀ ਕਰਨਗੇ ਤਾਂ ਸਮਾਜ ਤਰੱਕੀ ਕਰੇ ਸਾਰਾ, ਤਾਂ ਪੰਜਾਬ ਤਰੱਕੀ ਕਰੂਗਾ। ਜੇ ਪੰਜਾਬ ਨੰਬਰ ਵਨ ਬਣ ਗਿਆ, ਦੇਸ਼ ਨੂੰ ਨੰਬਰ ਵਨ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਪੰਜਾਬ ਨੂੰ ਇਗਨੋਰ ਨਹੀਂ, ਇਗਨੋਰ ਕਰਕੇ ਨਹੀਂ ਬਣ ਸਕਦਾ। ਮੈਂ ਇਹ ਗੱਲ ਕਹਿ ਕੇ ਆਇਆ ਉੱਥੇ ਕਿ ਜੀ ਅਸੀਂ ਆਜ਼ਾਦੀ ਲੈਣ 'ਚ ਸਾਡਾ ਸਭ ਤੋਂ ਵੱਡਾ ਯੋਗਦਾਨ, ਆਜ਼ਾਦੀ ਨੂੰ ਲੈ ਕੇ ਸੰਭਾਲਣ 'ਚ ਅੱਜ ਫੇਰ ਸਾਡਾ ਯੋਗਦਾਨ ਹੈ। ਸਭ ਤੋਂ ਪਹਿਲਾਂ ਜਿਹੜੀ ਪੰਜ ਸੌ ਬੱਤੀ ਕਿਲੋਮੀਟਰ ਤਾਂ ਸਾਡਾ ਸਿੱਧਾ ਹੀ ਜਿਹੜਾ ਆਈ ਕੰਟੈਕਟ ਵਾਲਾ ਬਾਰਡਰ ਹੈ, ਫਿਰ ਡਰੋਨ ਰਾਹੀਂ ਜਾਂ ਕਿਤੇ ਰਾਹੀਂ ਅਸੀਂ ਆਜ਼ਾਦੀ ਦੀ ਰੱਖਿਆ ਕਰਨ ਲਈ ਸਭ ਤੋਂ ਵੱਧ ਸਾਡੇ, ਚਾਹੇ ਜੈਸਲਮੇਰ ਤੱਕ ਹੈ, ਚਾਹੇ ਤੁਸੀਂ ਇੱਧਰ ਬੰਗਲਾਦੇਸ਼ ਵਾਲੇ ਬਾਰਡਰ ਤੇ ਚੱਲ ਜਾਓ, ਤੁਹਾਨੂੰ ਪੰਜਾਬੀ ਮਿਲਣਗੇ ਫੌਜ ਦੇ ਵਿੱਚ ਸਾਡੇ ਪੁੱਤ ਹਿੱਕਾ ਡਾਹੀਂ ਖੜੇ ਆਓ। ਸੋ ਇਸ ਕਰਕੇ ਅਸੀਂ ਹਰ ਪੱਖ ਪੱਖ ਤੋਂ ਕਿਲਾ ਬਣੇ ਹੋਏ ਹਾਂ। ਅਸੀਂ ਦੇਸ਼ ਦਾ ਕਿਲਾ, ਅਸੀਂ ਕਿਲੇ ਦੀਆਂ ਕੰਧਾਂ।
ਸੋ ਇਹ ਕਿਲ੍ਹਾ ਹੋਰ ਮਜ਼ਬੂਤ ਹੋਵੇ, ਇਹ ਸਰਕਾਰਾਂ ਦਾ ਫਰਜ਼ ਬਣਦਾ। ਇਹਦੇ ਵਿੱਚ ਹੋਰ ਕੀ ਕੀ ਐਡ ਹੋ ਸਕਦਾ ਹੈ, ਇਹਦੇ ਵਿੱਚ ਕਿਹੜੀਆਂ ਇਹੋ ਜਿਹੇ ਕਾਨੂੰਨ ਬਣ ਸਕਦੇ ਨੇ ਜਿਹਦੇ ਨਾਲ ਜਿਹੜਾ ਕਿਲ੍ਹੇ ਦੀਆਂ ਇੱਟਾਂ ਜਿਹੜੀਆਂ ਹੋਰ ਮਜ਼ਬੂਤ ਹੋਣ, ਕਿਲ੍ਹੇ ਦੀਆਂ ਕੰਧਾਂ ਹੋਰ ਮਜ਼ਬੂਤ ਹੋਣ, ਇਹ ਕੰਮ ਬਾਤ ਕਰਨ ਦੇ। That's called right to business ਔਰ ਫਾਸਟ ਟਰੈਕ, ਇਹਨੂੰ ਜੋ ਮਰਜ਼ੀ ਕਰ ਲਓ। ਕੰਮ ਕਰਨ 'ਚ ਸੌਖਾਈ ਹੋਵੇ, ਖੱਜਲ ਖੁਆਰੀ ਬੰਦ ਹੋ ਜੇ। ਸਿੰਗਲ ਵਿੰਡੋ ਤਾਂ ਹਰੇਕ ਕਹਿੰਦਾ, ਅਸੀਂ ਸਿੰਗਲ ਵਿੰਡੋ ਦੇ ਨਾਲ ਸਿੰਗਲ ਪੈਨ ਵੀ ਰੱਖਿਆ ਹੋਇਆ। ਕਈ ਵਾਰੀ ਵਿੰਡੋ ਚੋਂ ਬਹੁਤ ਸਾਰੀਆਂ ਵਿੰਡੋ ਨਿਕਲਦੀਆਂ ਹੁੰਦੀਆਂ। ਪਹਿਲਾਂ ਵਿੰਡੋ ਹੀ ਆਈ ਸੀ ਵਿੰਡੋ ਅਠਾਨਵੇਂ, ਉਹਦੇ ਚੋਂ ਕਿੰਨੀਆਂ ਵਿੰਡੋ ਨਿਕਲਦੀਆਂ ਸੀ। ਵਿੰਡੋ ਤਾਂ ਇੱਕ ਹੋ ਸਕਦੀ ਹੈ, ਪਰ ਪੈਨ ਇੱਕ ਹੋਏ ਨਾ। ਇੱਕ ਵਾਰੀ ਵਿੰਡੋ ਚੋਂ ਵਾੜ ਕੇ ਫਿਰ ਐਸਾ ਬੰਦਾ ਫਸਦਾ, ਉਹ ਕਹਿੰਦਾ ਨਿਕਲਣ ਵਾਸਤੇ ਕੋਈ ਵਿੰਡੋ ਰੱਖ ਦਿੰਦੇ, ਅੰਦਰ ਵੜਨ ਵਾਸਤੇ ਵਿੰਡੋ ਰੱਖ ਲਈ ਇੱਕ, ਬਾਹਰ ਨਿਕਲਣ ਵਾਸਤੇ ਵਿੰਡੋ ਕਿੱਧਰ ਹੈ? ਉਹਨੂੰ ਅੰਦਰ ਵੜਨਾ ਹੀ ਨਾ ਪਵੇ, ਉਸੇ ਵਿੰਡੋ ਤੇ ਕੰਮ ਹੋ ਜਾਏ। ਚੱਕ ਆ ਹੋ ਗਿਆ ਤੇਰਾ ਕੰਮ, ਇੰਨਾ ਨੰਬਰ ਤੇਰਾ, ਪੈਂਤੀ ਨੰਬਰ ਤੇਰਾ ਟੋਕਨ ਨੰਬਰ ਹੈ, ਪੈਂਤੀ ਨੰਬਰ ਤੇ ਆ ਕੇ ਚਲੋ ਕੰਮ। ਐਸੇ ਮੁਲਕ 'ਚ ਉਹਨਾਂ ਦੇ ਕਾਨੂੰਨ ਨੇ। ਅੰਬੈਸੀ ਚੱਲ ਜਾਓ ਤੁਸੀਂ, ਅਮਰੀਕਨ ਅੰਬੈਸੀ ਜਾਂ ਕਿਹੜੀ ਜਿਹੜੇ ਫਿਜ਼ੀਕਲੀ ਬੁਲਾਉਂਦੇ ਆ, ਉੱਥੇ ਕਿਵੇਂ ਸਿਸਟਮ ਹੈ? ਜਾਓ, ਟੋਕਨ ਲਓ, ਬਹਿ ਜਾਓ। ਉਹ ਕਹਿਣਗੇ ਚੌਦਾਂ number, come on window number ਸੱਤ। ਚਲੋ ਜੀ, ਸੱਤ ਤੇ ਚਲਾ ਗਿਆ। ਤੁਹਾਡਾ ਸਤਾਰਾਂ ਹੈ, ਸਤਾਰਾਂ ਨੰਬਰ। ਜੋ ਤੁਹਾਡਾ ਵਾਰੀ ਆਈ, come on window number ਨੌਂ, ਨੌਂ ਤੇ ਜਾਂਦੇ ਆ। ਉਹ ਕਹਿੰਦਾ ਓਕੇ, ਆ ਪਿਆ ਤੇਰਾ ਵੀਜ਼ਾ। ਦੇਣਾ ਨਹੀਂ ਦੇਣਾ ਚਲੋ ਉਹਨਾਂ ਦਾ, ਪਰ ਰੂਲ ਤਾਂ ਹੈਗਾ ਨਾ ਇੱਕ। ਐਂ ਤਾਂ ਨਹੀਂ ਵੀ ਲਾਈਨ ਤੇ ਪਹਿਲਾਂ ਲੱਗ ਗਿਆ ਜਾਂ ਡੀਐਸਪੀ ਨੂੰ ਫੋਨ ਕਰਾਤਾ ਵੀ ਮੈਂ ਮੂਹਰੇ ਖੜੂੰ। ਹਾਂ, ਲਾਈਨ ਤੋੜਨ ਲਾਈਨ ਤੋੜਨ ਚ ਐਸਾ ਨਜ਼ਾਰਾ ਆਉਂਦਾ ਆਪਾਂ ਨੂੰ ਕਿਸੇ ਹੋਰ ਨੂੰ। ਮਤਲਬ ਆ ਹੁਣ ਚੰਡੀਗੜ੍ਹ ਪੁਲਿਸ ਕੀ ਕਰਦੀ ਹੈ? ਅਸੀਂ ਵੀ ਆਪਣੀ ਪੁਲਿਸ ਨੂੰ ਇਹੀ ਕਿਹਾ ਹੁਣ ਵੀ ਪਹਿਲਾਂ ਹੀ ਕੱਟ ਕੇ ਰੱਖਿਆ ਕਰੋ ਚਲਾਨ, ਬਸ ਨੰਬਰ ਉਹ ਜਿੰਨੇ ਚਿਰ ਤੁਹਾਡੇ ਕੋਲ ਡੀਐਸਪੀ ਦਾ ਜਾਂ ਆਪਦੇ ਚਾਚੇ ਦਾ ਜਾਂ ਕਿਸੇ ਮਾਮੇ ਦਾ ਫੋਨ ਲਾਵੇ ਤੁਹਾਡੇ ਕੰਨ ਨੂੰ, ਉਹਨੇ ਚਿਰ 'ਚ ਬਸ ਭਰ ਕੇ ਉਹਦਾ ਗੱਡੀ ਦਾ ਨੰਬਰ, ਓਹੋ ਤੁਸੀਂ ਐਂ ਕਰਿਆ ਕਰੋ, ਓਹੋ ਹੁਣ ਤਾਂ ਭਰਤਾ ਬਸ। ਆਹੀ ਤਰੀਕਾ, ਹੋਰ ਤਰੀਕੇ ਕੋਈ ਨਹੀਂ। ਉਹਦੀ ਲਾਉਣ ਦੇ ਕੰਨ ਤੇ ਕਿਸੇ ਨਾ ਕਿਸੇ ਦਾ ਆ ਮੰਤਰੀ ਸਾਹਿਬ ਨਾਲ ਕਰਿਓ ਗੱਲ ਜੀ।